ਸਾਡੇ ਪੰਜਾਬ ਦਾ ਸਰ ਬੜਾ ਪੈਸਾ ਰੁਕਿਆ ਹੈ। ਕੋਈ ਗਲਤੀ ਵੀ ਹੋ ਸਕਦੀ ਆ, ਪਰ ਸੈਂਟਰ ਸਰਕਾਰ ਸਰ ਵੱਡਾ ਭਰਾ ਹੈ। ਅੱਜ ਇਹ ਮੈਂ ਇਹ ਇਹਨੂੰ ਮਜ਼ਾਕ 'ਚ ਨਹੀਂ, ਬਜਟ ਦੇ ਵਿੱਚ ਸਰ ਆਪਾਂ ਇੰਟਰਿਮ ਬਜਟ ਆ, ਮੈਂ ਮੰਨ ਗਿਆ, ਪਰ ਸਰ ਇਹ ਸਰਕਾਰ ਦਾ ਆਖਰੀ ਬਜਟ ਆ, ਪਰ ਜਿਹੜੇ ਸੂਬੇ ਆ, ਜਿਹੜੀਆਂ ਸਟੇਟਸ ਨੇ, ਉਹਨਾਂ ਦਾ ਤਾਂ ਆਖਰੀ ਬਜਟ ਨਹੀਂ ਸਰ, ਕਿਸ ਦਾ ਪਹਿਲਾ, ਕਿਸ ਦਾ ਦੂਜਾ। ਉਹ ਕਿਸੇ ਤੱਕ ਕਿਸ ਤਰੀਕੇ ਨਾਲ ਆਪਣਾ ਐਕਸਪੈਂਡੀਚਰ ਖਰਚਾ ਕਿਸ ਤਰੀਕੇ ਨਾਲ ਬਣਾਉਣਗੇ, ਇਹਦੇ ਬਾਰੇ ਵੀ ਜ਼ਰੂਰ ਦੱਸਣਾ ਚਾਹੀਦਾ, ਕਿਉਂਕਿ ਉਹਨਾਂ ਦਾ ਬਜਟ ਤਾਂ ਜਿਹੜਾ ਇਹ ਸਾਰੀਆਂ ਸਟੇਟਾਂ ਦੇ ਕਈਆਂ ਦੇ ਆ ਗਏ, ਕਈਆਂ ਦੇ ਆਉਣੇ ਆ, ਉਹ ਕਿਵੇਂ ਚੱਲਣਗੀਆਂ? ਤੇ ਦੂਜੀ ਗੱਲ ਮੈਂ ਕਹਾਂ, ਸਾਡੇ ਪੰਜਾਬ ਦਾ ਸਰ ਬੜਾ ਪੈਸਾ ਰੁਕਿਆ ਏ। ਕੋਈ ਗਲਤੀ ਵੀ ਹੋ ਸਕਦੀ ਆ, ਪਰ ਸੈਂਟਰ ਸਰਕਾਰ ਸਰ ਵੱਡਾ ਭਰਾ ਏ। ਸਰ ਉਹਨਾਂ ਰੂਰਲ ਡਿਵੈਲਪਮੈਂਟ ਫੰਡ ਆ ਸਾਡਾ, ਉਹਦੇ ਵਿੱਚ ਸਾਡਾ ਛੇ ਹਜ਼ਾਰ ਕਰੋੜ ਰੁਪਈਆ ਸਰ। ਸੜਕਾਂ ਦਾ ਨੁਕਸਾਨ ਤਾਂ ਸਭ ਦਾ ਸਰ, ਆਮ ਬੰਦਿਆਂ ਨੇ ਚੱਲਣਾ। ਉਹ ਸਰ ਜ਼ਰੂਰ ਚੇਅਰਮੈਨ ਸਾਹਿਬ ਤੁਹਾਡੇ ਰਾਹੀਂ ਮੈਂ ਕਹਿਣਾ ਚਾਹੁੰਦਾ, ਉਹੋ ਜਿਹਾ ਪੈਸਾ ਸਾਡਾ ਜਿਹੜਾ ਜ਼ਰੂਰ ਜਾਵੇ। ਦੂਜਾ ਸਰ, ਮੈਂ ਆਪਣੀ ਕਨਸਟੀਟਿਊਂਸੀ 'ਚ ਗੱਲ ਕਰਾਂ ਤਾਂ ਐਮਐਸਐਮਈ ਆ, ਸਭ ਤੋਂ ਛੋਟੀ ਇੰਡਸਟਰੀ ਜਿਹੜੀ ਆ, ਰੋਜ਼ਗਾਰ ਛੋਟੀ ਇੰਡਸਟਰੀ ਉਹ ਦਿੰਦੀ ਆ, ਕੰਮ ਛੋਟੀ ਇੰਡਸਟਰੀ ਦਿੰਦੀ ਆ। ਉਹਦੇ ਲਈ ਸਰ ਚਾਹੇ ਐਕਸਪੋਰਟ ਹੁੰਦਾ, ਇੰਪੋਰਟ ਹੁੰਦਾ, ਉਹਦੇ ਵਿੱਚ ਬੜਾ ਉਹਨਾਂ ਨੂੰ ਨੁਕਸਾਨ ਹੁੰਦਾ। ਸਰ ਇੱਕ ਟਾਈਮ ਬਣਾਇਆ ਸੀ ਆਪਾਂ ਵੀ ਪੰਤਾਲੀ ਦਿਨ ਦੇ ਵਿੱਚ ਸੈਂਟਰ ਗਵਰਨਮੈਂਟ ਨੇ ਵੀ ਜੋ ਵੀ ਉਹਨਾਂ ਦਾ ਕਿਸੇ ਨਾਲ ਡਿਸਪਿਊਟ ਹੋਏਗਾ, ਉਹ ਪੰਤਾਲੀ ਦਿਨਾਂ 'ਚ ਉਹਦਾ ਹੱਲ ਹੋ ਜਾਏਗਾ। ਪਰ ਸਰ ਉਹ ਬਹੁਤ ਪੈਂਡੈਂਸੀ ਆ ਉਹਦੇ ਵਿੱਚ, ਪੰਤਾਲੀ ਦਿਨਾਂ ਦੇ ਬਜਾਏ ਉਹਦੇ ਵਿੱਚ ਇੱਕ ਸੌ ਅੱਸੀ ਅੱਸੀ ਦੋ ਦੋ ਸੌ ਦਿਨ ਜਿਹੜੇ ਲੱਗਦੇ ਆ। ਉਹਦੇ ਬਾਰੇ ਉਹਨਾਂ ਦਾ ਜ਼ਰੂਰ, ਕਿਉਂਕਿ ਉਹਨਾਂ ਨੇ ਉਨਾ ਕੀ ਪੈਸਾ ਕਮਾਉਣਾ ਹੁੰਦਾ, ਉਹਦੇ ਨਾਲ ਹੀ ਉਹਨਾਂ ਦਾ ਕੰਮ ਚੱਲਦਾ ਏ। ਇਸ ਕਰਕੇ ਐਮਐਸਐਮਈ ਦਾ ਬਹੁਤ ਜ਼ਰੂਰੀ ਆ। ਕਿਸਾਨ ਉਰੇ ਨਾ ਆਉਣ, ਉਹਨਾਂ ਦੀ ਯੂਥ ਸਰ।